ਈ ਨਾਮ ਤੁਹਾਡਾ ਜੀ ਮੇਰਾ ਰਪਾਜਨ ਸਿੰਘ ਰਪਾਜਨ ਸਿੰਘ ਕਿੱਥੋਂ ਦੇ ਰਹਿਣ ਵਾਲੇ ਹੋ ਦੋਨਾਂ ਤੇਨੂੰ ਮਾਲਦੇ ਡੀਟੀ ਮਾਲ ਡੀਟੀ ਮਾਲ ਐਸੇ ਪਿੰਡ ਦੇ ਤੇ ਜਿਹੜਾ ਇਹ ਹੋਈ ਦੇ ਇਥੇ ਕੀ ਕਿਸ ਤਰ੍ਹਾਂ ਡੁੱਬ ਗਿਆ ਇਹ ਇਹ ਡੁੱਬਾ ਪਾਣੀ ਚੱਕਦਾ ਵੱਧ ਗਿਆ ਹਾਂ ਕੀ ਨਾਂ ਸੀ ਕੌਣ ਗਿਆ ਸੀ ਉੱਧਰ ਮਰੀਕ ਸਿੰਘ ਕੀ ਕਰਨ ਗਿਆ ਸੀ ਇਹ ਖੇਤੀ ਨੂੰ ਪਾਣੀ ਲਾਉਣ ਕਿੱਥੇ ਗਿਆ ਸੀ ਇਹ ਨਾਲੀ ਦਰਿਆ ਤੋਂ ਪਾਰ ਗਿਆ ਹੈ ਦਰਿਆ ਤੋਂ ਪਾਰ ਹਾਂਜੀ ਤੇ ਕਿੰਨੇ ਜਣੇ ਗਏ ਸੀ ਬੰਦੇ ਬੰਦੇ ਤਾਂ ਬਹੁਤ ਜ਼ਿਆਦੇ ਸੀ ਆ ਜਾਣੇ ਸੀ ਤੇ ਇਹ ਇਹ ਤਾਂ ਚਾਰ ਜਣੇ ਜਦੋਂ ਵਿੱਚ ਪਾਣੀ ਜਿੰਨੇ ਨਾਲ ਹਾਂ ਹਾਂ ਤੇ ਪਾਣੀ ਜੱਕਦਾ ਮੇਰੇ ਦੋ ਤੇ 3 ਫੁੱਟ ਵੱਧ ਗਿਆ ਕਿੰਨੀ ਉਮਰ ਸੀ ਜਿੰਦੀ ਉਮਰ ਇਹ ਦੀ 45 40 40 45 ਸਾਲ 45 50 ਸਾਲ ਦੇ ਆਗਿਆ ਤੇ ਸੀ ਅੱਛਾ ਡਿੱਗਿਆ ਕਿਵੇਂ ਵਿੱਚ ਦਰਿਆ ਡਿੱਗਿਆ ਪਾਣੀ ਵਧ ਗਿਆ ਤੇ ਜਦੋਂ ਬਾਣੀ ਦੇ ਤੇਜ਼ੀ ਨਾਲ ਪੈਰ ਨਿਕਲ ਕੇ ਸਦਾ ਦਿੱਤਾ ਦਿੱਤਾ ਤੂੰ ਹੈ ਜਦੋਂ ਜਦੋਂ ਪਾਣੀ ਵਧ ਗਿਆ ਜੱਕਦਾ ਮਾ ਪਾਣੀ ਬਹੁਤ ਤੇਜ਼ ਸੀ ਪੈਰ ਫਿਸਲ ਗਿਆ ਪੈਰ ਤਿਸਲ ਗਿਆ ਅੱਛਾ ਅੱਛਾ ਤੇ ਉਹਦੇ ਚ ਕਿੰਨੇ ਜਣੇ ਹੁਣ ਪਤਾ ਲੱਗਾ ਕੋਈ ਤੇ ਉਹਦੇ ਚ ਇਹ ਚਾਰ ਚਾਰ ਬੰਦੇ ਸੀ ਚਾਰ ਬੰਦੇ ਕਿੰਨੇ ਨਿਕਲਾਏ ਵਿੱਚ ਚੰਨ ਤੈਨ ਨੇ ਕਹ ਲਈ ਨੀ ਇੱਕ ਰਹਿ ਗਿਆ ਇੱਕ ਰਹਿ ਗਿਆ ਅੱਛਾ ਹੁਣ ਕੀ ਮੰਗੇ ਸਰ ਹੁਣ ਸਾਡੀ ਮੰਗੇ ਵੀ ਜਲਦੀ ਜਲਦੀ ਕੋਤਾਖੁਰ ਲਿਆ ਕੇ ਥਾਣੇ ਇਹਨੂੰ ਇਹਦੀ ਲਾਸ਼ ਦੱਬੀ ਜਾਵੇ ਤੇ ਪਰਿਵਾਰ ਦੀ ਕੋਈ ਨਾ ਕੋਈ ਮਤ ਵੀ ਕੀਤੀ ਜਾਵੇ ਹਾਂ ਹਾਂ ਮਾਲੀ ਸਹਿਤਾ ਮਾਲੀ ਸਹਿਤਾ ਠੀਕ ਜੰਮਪਾ ਕੀ ਨਾਮ ਤੁਹਾਡਾ ਹਰਵਿੰਦਰ ਸਿੰਘ ਹਰਵਿੰਦਰ ਕੀ ਲੱਗਦੇ ਸੀਗੇ ਆਪਣੇ ਮੇਰੇ ਫਾਦਰ ਸਾਹਿਬ ਸੀਗੇ ਕਿੰਨੀ ਕਮਰ ਸੀਗੀ ਕਿੰਨੇ 55 ਸਾਲ ਮਰੇ ਸੀ ਤੇ ਕੀ ਕਰਨ ਗਿਆ ਸੀ ਸਰ ਪਾਣੀ ਲਾਉਣ ਗਿਆ ਸੀ ਕਣਕ ਪਣੀ ਪਾਣੀ ਲਾਉਣ ਗਿਆ ਸੀ ਹਾਂਜੀ अच्छा की आ सर, वा, वापस आ रहे ही किदा हां जी सर 4 ਵਜੇ ਤੇ 4 ਸਾਢੇ 4 ਵਜੇ ਤਕਰੀਬ ਵਾਪਸ ਆ ਰਹੇ ਸੀਗੇ ਹਾਂ ਹਾਂ ਤੇ ਪਹਿਲਾਂ ਤਾਂ ਦਰਿਆਜ ਪਾਣੀ ਦਰਿਆ ਦੇ ਵਿੱਚ ਬੇੜਾ ਲਾਗੇ ਨੇ ਥੱਲੇ ਤੇ ਇੱਕ ਵਾਰੀ ਇੱਕ एकदम ਪਾਣੀ ਵਧ ਗਿਆ ਪੈਰ ਫਿਸਲ ਗਿਆ ਕਹਿ ਰਹੇ ਸੀਗੇ ਤੇ ਉਹ ਪਾਣੀ ਵਧਨ ਕਰਕੇ ਇਹਨਾਂ ਨੂੰ ਦਰਿਆ ਦੇ ਵਿੱਚ ਸਿੱਧਾ ਤਰਨ ਹੋ ਗਿਆ ਤਰ ਤਰ ਕੇ ਲਗੇ ਕਿ ਕਿਸ ਤਰ੍ਹਾਂ ਹਾਦਸਾ ਕਿੱਥੇ ਹੋਇਆ ਕਿਹੜੀ ਜਗ੍ਹਾ ਤੇ ਹੋਇਆ ਇਹ ਸਰ 195/1 ਗੇਟ ਦੇ ਕੋਲੇ ਹੋਇਆ ਜੀ ਦੋਨਾਂ ਤੇ ਲੁਮਨ ਠੀਕ ਹੁਣ ਕੀ ਮੰਗ ਤੁਹਾਡੀ ਸਰ ਮੰਗ ਕੋਈ ਨਹੀਂ ਬਸ ਸਾਨੂੰ ਜਿੱਦਾਂ ਵੀ ਸਾਨੂੰ ਲੱਭ ਕੇ ਦੇ ਦੇਣ ਬਸ ਹੂੰ ਹੂੰ ਕਿੰਨੀ ਉਮਰ ਸੀ ਇਹਨਾਂ ਦੀ ਸਰ ਇਹਨੇ 55 ਸਾਲ ਬਰ ਚ ਖੇਤੀ ਕਰਨ ਗਿਆ ਸੀ ਹਾਂਜੀ ਸਰ ਠੀਕ ਕੀ ਹੋਇਆ ਕੋਈ ਪ੍ਰਸ਼ਾਸਨ ਅਜੇ ਤੱਕ ਆਇਆ ਇੱਥੇ ਕੋਈ ਨਹੀਂ ਆਇਆ ਜੀ ਇੱਥੇ ਤੱਕ 4 ਵਜੇ ਦੇ ਫੋਨ ਕਰਨੇ ਕੋਈ ਨਹੀਂ 4 ਵਜੇ ਦੀ ਗੱਲ ਹੈ 4 ਵਜੇ ਦੇ ਫੋਨ ਕਰਨੇ ਕੋਈ ਨਹੀਂ ਸਰਕਾਰੀ ਬਲਾਜਾ ਸਾਡੇ ਕੋਲ ਤੱਕ ਕੋਈ ਗੋਤਾਖੋਰ ਬਕਾਰ ਆਇਆ ਸਾਡੇ ਕੋਲ ਇਦ ਤੱਕ ਉਹਨੂੰ ਨੇ ਵੀ ਦੀ ਕਾਇਰ ਦੇ ਮੌਤ ਹੋ ਗਈ ਹੈ ਕੋਈ ਕਿਸੇ ਨੇ ਸਾਡੀ ਪ੍ਰਸ਼ਾਸਨ ਨੇ ਗੱਲ ਕਿਸਾਨ ਕਿਸ ਤਰ੍ਹਾਂ ਮਤਲਬ ਮੌਤ ਦੇ ਸائے ਥੱਲੇ ਜਾ ਕੇ ਉਧਰ ਖੇਤੀ ਕਰਦੇ ਨੇ ਤੁਹਾਨੂੰ ਪਤਾ ਹੀ ਉਹ ਤਾਂ ਜੀ ਸਾਰਿਆਂ ਨੂੰ ਪਤਾ ਹੈ ਵੀ ਮੌਤ ਦੇ ਵਿੱਚ ਦੀ ਲੰਘ ਕੇ ਜਾਇਦਾ ਤੇ ਕੋਈ ਵੀ ਸਾਡੀ ਹੁਣ ਬਾਣੀ ਫੜਦਾ ਦੇ ਕੋਈ ਪੁਲ ਵਾਸਤੇ ਹੀ ਬੜੇ ਯਾਰਾ ਮਾਰਿਆ ਸਾਨੂੰ ਪੁਲ ਦੇਈਦਾ ਇੱਕ ਜਨਾਬ ਇਹਨਾਂ ਨੇ ਪੁਲ ਲਿਆ ਕੇ ਰੱਖਿਆ ਆ ਪਾਇਆ ਪੁਲ ਦਾ ਸਮਾਨ ਕੋਲ ਰੱਖਿਆ ਪਿਆ ਸਾਨੂੰ ਪੁਲ ਨਹੀਂ ਦਿੱਤਾ ਇਹ ਤੱਕ ਪੁਲ ਤਾਂ ਹੀ ਹੈ ਸਾਨੂੰ ਪੁਲ ਨਹੀਂ ਦਿੱਤਾ ਇਹ ਤੱਕ ਹਾਂਜੀ ਹਾਂਜੀ ਇਹ ਜੇ ਪੁਲ ਬਚਾ ਦਾ ਆ ਕਰਨਾ ਕਿਉਂ ਹੁੰਦੀ ਇਹ ਕਰਨਾ ਕਦੀ ਨਹੀਂ ਹੁੰਦੀ ਪੁਲ ਹੋ ਜਾਂਦਾ ਜੀ ਅਜੇ ਮੁਸੀਬਤਾਂ ਦਾ ਸਾਹਮਣਾ ਕਿਉਂ ਕਰਨਾ ਬੰਦਾ ਹਾਂਜੀ ਇਹ ਅਜੇ ਬਹੁਤ ਜ਼ਿਆਦਾ ਪਰੇਸ਼ਾਨੀ ਹੈਗਾ ਤੋਂ ਹਾਂ ਜੀ ਕੋਈ ਪਾਇਆ ਹੁੰਦਾ 4 ਵਜੇ ਦੀ ਪੁਕਾਰ 4 ਵਜੇ ਦੀ ਪੁਕਾਰ ਹੋਣੀ ਫੋਨ ਤੇ ਫੋਨ ਕਰੀ ਜਾਨੇ ਕੋਈ ਨਹੀਂ ਮੁਲਾਜ਼ਮ ਆਇਆ ਤੱਕ ਸਾਡੇ ਕੋਲ ਕੋਈ ਐਮਐਲ ਨਹੀਂ ਕੋਈ ਸੀਦਾ ਬੰਦਾ ਕੋਈ ਨਹੀਂ ਆਇਆ ਤੱਕ ਸਾਡੇ ਕੋਲ ਐਮਐਲ ਨੂੰ ਫੋਨ ਕੀਤਾ ਉਹ ਵੀ ਨਹੀਂ ਬੋੜਿਆ ਆਇਆ ਤੱਕ ਸਾਡੇ ਕੋਲ ਹੁਣ ਦੱਸੋ ਕਿੰਨੂੰ ਕਰੀਏ ਫੋਨ ਅਸੀਂ ਹੁਣ ਇਹੋ ਜਿਹੇ ਚਾਰ ਮੈਨ ਬੰਦੇ ਹੁੰਦੇ ਜਿਹਨਾਂ ਨਾਲ ਕਰਨੇ ਜਿਹਨਾਂ ਨੂੰ ਦਪਾ ਦੇ ਫੋਨ ਕਰਨੇ ਕੋਈ ਸਾਡੀ ਗੱਲ ਹੀ ਨਹੀਂ ਸੁਣੀ ਕਿਸੇ ਨੇ ਕੋਈ ਨਹੀਂ ਹੁਣ 7 ਵਜੇ ਚੱਲ 7:00 8:30 ਤੱਕ 9:00 ਵਜ ਗਏ ਨੇ 9:00 ਵਜੇ ਕੋਈ ਤੁਹਾਨੂੰ ਉਮੀਦ ਹੈ ਹੁਣ ਸਾਡੇ 4 ਘੰਟੇ ਉਮੀਦ ਸਾਨੂੰ ਵੀ ਸਾਡੇ ਔਰ ਤਾਂ ਜੋ ਕੁਝ ਹੋਣਾ ਸਾਨੂੰ ਦੇਖਦਾ ਪਿਆ ਤੇ ਸਾਡੀ ਡੇਢ ਬਾਦੀ ਮਿਲ ਜੇ ਤੇ ਸਾਨੂੰ ਉਹਨੇ ਕੋਈ ਬੱਚਾ ਵਾਸਤੇ ਕੋਸੂਦ ਮਿਲ ਜੇ ਕੋਈ ਜਿਹੜੀ ਕੋਈ ਉਹਦੇ ਗਾੜ ਜਗਾ ਜਿਹੜਾ ਜਮੀਨ ਭਾਂਡਾ ਵਿਚ ਜਿਹੜਾ ਜਿਹੜਾ ਗੰਦਰਾਦ ਬੰਦੇ ਬੰਦੇ ਸਰ ਠੀਕ ਇਧਰ ਤਾਂ ਬੰਦੇ ਜਮੀਨ ਹੀ ਕੋਈ ਨਹੀਂ ਇੱਕੋ ਮੰਡਾ ਦਾ ਉਹ ਵੀ ਅੱਗੇ ਕਿੰਨੀ ਜਮੀਨ ਸੀ ਇਧਰ ਹਾਂਜੀ ਉਧਰ ਕਿੰਨੀ ਜਮੀਨ ਸੀ ਇਹ ਢਾਈ ਪੌਣੇ ਤਿੰਨ ਕਿੱਲੇ ਥਾਂ ਉਧਰ ਸੀ ਬਾਹਰ ਸੀਗੀ ਹਾਂਜੀ ਉਹ ਭਰਾ ਗੁੱਗੇ ਉਹਦੇ ਬਚਾਰੇ ਉਹ ਵੀ ਇੰਦੇ ਆ ਕੇ ਚੱਲਦੇ ਕੀ ਨਾਮ ਤੁਹਾਡਾ ਜੀ ਸਵਰਨ ਸਿੰਘ ਜੀ ਸਵਰਨ ਸਿੰਘ ਤੁਸੀਂ ਵੀ ਗਏ ਸੀ ਨਾਲ ਹੀ ਹਾਂ ਮੈਂ ਅੱਗੇ ਸਾਂ ਤੇ ਉਹ ਮੇਰੇ ਮਗਰ ਸੀ ਅੱਛਾ ਅੱਛਾ ਤੁਸੀਂ ਕਿਵੇਂ ਨਾਲ ਹੀ ਗਏ ਸੀ ਹਾਂ ਨਹੀਂ ਸਵੇਰੇ ਤਾਂ ਡੁੱਡ ਗਏ ਆ ਹਾਂ ਹਾਂ ਤੇ ਜਦੋਂ ਆਉਦੇ ਆਏ ਹਨਾ ਹਾਂ ਹਾਂ ਕਿ ਅਸੀਂ ਚਾਰ ਬੰਦੇ ਪਾਣੀ ਤੇ ਲੱਖ ਲੱਖ ਪਾਣੀ ਤੇ ਇਹ ਆਖਿਆ ਵਿੱਚੋਂ ਦੀ ਲੰਘ ਜਾਂਦੇ ਆ ਤੁਹਾਡੀ ਵੀ ਉਧਰ ਜ਼ਮੀਨ ਹੈ ਹਾਂ ਸਾਡੀ ਵੀ ਉੱਥੇ ਜ਼ਮੀਨ ਹੈ अच्छा तूसी भी ਨਾਲ ਮੈਂ ਉਹਦੇ ਅੱਗੇ ਆ ਰਿਹਾ ਤੇ ਉਹ ਮੇਰੇ ਮਗਰ ਆ ਰਿਹਾ ਤੇ ਜਦੋਂ ਰਸਤੇ ਦੇ ਵਿੱਚ ਨਾ ਜਦੋਂ ਅਸੀਂ ਰਸਾ ਫੜਿਆ ਤੇ ਅਸੀਂ ਦੋਵੇਂ ਇੱਕ ਵਾਰ ਸਾਡੇ ਪਾਣੀ ਉੱਦੀ ਲੰਘ ਗਿਆ ਹਾਂ ਹਾਂ ਦੋਹਾਂ ਦੇ ਇੰਨਾ ਰੋੜ ਪਾਣੀ ਦਾ ਤੇ ਉਹ ਮੈਨੂੰ ਆਂਦਾ ਬਾਪਾ ਪਿੱਛੇ ਚੱਲ ਗਿਆ ਮੈਂ ਕਿਹਾ ਤੂੰ ਪਿੱਛੇ ਮੁੜ ਜਾ ਅੱਛਾ ਹਾਂ ਉਹ ਪਿੱਛੇ ਮੁੜ ਗਿਆ ਹਾਂ ਉਹ ਪਿੱਛੇ ਮੁੜ ਗਿਆ ਪਿੱਛੇ ਜਾ ਕੇ ਮੈਂ ਉਹਨੂੰ ਵੇਖਿਆ ਏਡੇ ਏਡੇ ਪਾਣੀ ਚੱਪੜ ਗਿਆ ਉਹ ਹਾਂ ਹਾਂ ਬਾਅਦ ਵਿੱਚ ਪਤਾ ਨਹੀਂ ਉਹਦੇ ਨਾਲ ਕੀ ਪਾਣਾ ਵਾਪਰਿਆ ਫਿਰ ਮੇਰੇ ਅੱਗੇ ਤਾਂ ਮੈਂ ਮੈਨੂੰ ਵੀ ਆ ਵੇਖੋ ਮੈਨੂੰ ਵੀ ਬੜੀਆਂ ਅਵੇ ਹਰ ਰਸਿਆਂ ਵਾਲੀਆਂ ਸਾਰੀਆਂ ਰਸਿਆਂ ਵੱਢਿਵਾਲੀ ਕਿ ਆਉਂਦੀ ਹੈ ਹਾਂ ਇੱਥੇ ਆਵੇ ਇੱਕ ਵੀ ਮੇਰੀ ਆਵੇ ਸਾਰੀ ਰਸੇ ਦੇ ਨਾਲ ਹੀ ਆਵੇ ਸਾਰੀਆਂ ਕੀ ਰਸਾ ਖਿੱਚ ਕੇ ਲੈ ਗਿਆ ਤੁਹਾਨੂੰ ਰਸਾ ਰਸਾ ਤਾਂ ਸਾਨੂੰ ਬਚਾ ਕੇ ਆ ਕੇ ਹਾਂ ਹਾਂ ਰਸੇ ਨੂੰ ਫੜ ਕੇ ਤੇ ਬਚਿਆ ਨਹੀਂ ਤੇ ਪਾਣੀ ਲੋੜਦਾ ਸੀ ਹਾਂ ਹਾਂ ਉਹ ਫਿਰ ਅਸੀਂ ਉਹ ਪਿੱਛੇ ਚਲਾ ਗਿਆ ਮੈਂ ਤਾਂ ਜਦੋਂ ਬਸੁਰਤ ਹੋ ਕੇ ਬਾਹਰ ਨਿਕਲ ਆਇਆ ਹਾਂ ਹਾਂ ਤੇ ਮੈਂ ਇੱਥੇ ਗੇਟ ਤੇ ਆਣ ਕੇ ਮੈਂ ਐਂਟਰੀ ਕੁਟਰ ਵਾਲੀ ਸਾਹਿਬ ਮੈਨੂੰ ਆਦਾ ਇਹ ਤੁਹਾਡਾ ਬੰਦਾ ਇੱਕ ਰੁੜ ਗਿਆ ਮੈਂ ਹਾਂ ਮਰੀਕ ਸਿੰਘ ਹੈਗਾ ਹੀ ਮੇਕਰ ਉਹ ਤਾਂ ਪਿਛਾ ਮੁੜ ਗਿਆ ਹਾਂ ਉਹ ਤਾਂ ਬਦਾਈ ਕੋਣੀ ਸੀ ਹਾਂ ਜੀ ਮਾਤਾ ਨਹੀਂ ਉਹ ਬੰਦਾ ਰੁੜ ਗਿਆ ਫਿਰ ਮੈਂ ਇਥੋਂ ਫਿਰ ਦੁਬਾਰਾ ਗਿਆ ਹਾਂ ਉਹ ਉੱਤੇ ਬੈਠ ਕੇ ਆ ਗਿਆ ਫਿਰ ਸਾਰਾ ਦਿਹਾੜਾ ਬੈਠੀ ਰਹੇ ਤੁਸੀਂ ਕਿਸ ਤਰ੍ਹਾਂ ਜਾਨ ਆਪਦੀ ਬਚਾਈ ਕਿਸ ਤਰ੍ਹਾਂ ਨਿਕਲੇ ਅਸੀਂ ਤਾਂ ਰਸੇ ਨੂੰ ਫੜ ਕੇ ਨਿਕਲੇ ਹਾਂ ਹਾਂ ਰਸਾ ਉਹਨੇ ਹੀ ਫੜਿਆ ਸੀ ਪਰ ਉਹਨੂੰ ਕੋਈ ਕੋਈ ਤਰੰਦੀ ਵੀ ਦਿੱਕਤ ਸੀ ਹਾਂ ਹਾਂ ਤੇ ਉਹ ਖਰੇ ਕੁਮਾਰ ਆ ਜਾਂ ਨੋ ਹੁੰਦੀ ਜਿਹੜੀ ਅਜਲ ਜਿਵੇਂ ਵੀ ਨਹੀਂ ਤੇ ਅੱਗੇ ਵੀ ਅੱਗੇ ਅੱਗੇ ਲੱਖ ਲੱਖ ਪਾਣੀ ਦੇ ਵਿੱਚ ਬੰਦਾ ਡੋਬਣਾ ਕੋਈ ਸੌਖੀ ਨਹੀਂ ਡੁੱਬਦਾ ਭਾਵੇਂ ਨਾ ਵੀ ਤਰਦਾ ਆਵੇ ਠੀਕ ਬਾਕੀ ਚਲੋ ਮਹਾਰਾਜ ਨੇ ਉਹਨੂੰ ਕਾਰੋਂ ਦਾ ਬੈ ਗਿਆ ਵਿਚਾਰੇ ਦਾ ਕਾਰ ਉਹਦੇ ਨਾਲ ਸੀ ਬਹੁਤ ਮਾੜਾ ਆਇਆ ਨਿੱਕੇ ਨਿੱਕੇ ਬੱਚੇ ਨੇ ਉਹਦੇ ਠੀਕ ਨਾਮ ਜੀ ਤੁਹਾਡਾ ਹੰਪਰ ਕਾ ਸ਼ੇਰ ਜੀ ਥਾਣਾ ਮੋਦ ਹਾਂਜੀ ਤੁਸੀਂ ਆਏ ਇੱਥੇ ਦੇਖਿਆ ਕੀ ਕੁਛ ਦੇ ਮੌਕੇ ਤੇ ਆ ਜੀ ਪਾਣੀ ਦਾ ਬਹਾਵ ਤੇਜ ਹੈ ਜੀ ਹਾਂਜੀ ਹਾਂਜੀ ਤੇ ਜੀ ਡੈੱਡ ਬੋਡੀ ਜੋ ਉੱਪਰ ਨਹੀਂ ਆਈ ਹੈ ਜੀ ਤੇ ਬਾਕੀ ਹਜੇ ਕਾਰਵਾਈ ਜੋ ਡੈੱਡ ਬੋਡੀ ਮਿਲਣ ਦੇ ਅਨਸਾਰ ਕੀਤੀ ਜਾਏਗੀ ਕਿੰਨੇ ਗਏ ਸੀ ਬੰਦੇ ਤੇ ਕਿੰਨੇ ਆਏ ਵਾਪਸ ਅਸੀਂ ਦੋ ਗਏ ਨਹੀਂ ਅੰਦਰ ਕੋਈ ਲੱਭ ਰਹੇ ਨੇ ਕੋਈ ਨੇ ਅੰਦਰ ਗਿਆ ਆਪਣਾ ਆ ਬੀਸਪਦੀ ਪਾਰਟੀ ਵੀ ਅੰਦਰ ਹੀ ਆ ਜੀ ਬੋਰਡ ਦੇ ਵਿੱਚ ਅੰਦਰ ਹੀ ਟਰਾਈ ਮਾਰਦੇ ਫਿਰ ਰਹੇ ਨੇ ਤੇ ਅਸੀਂ ਵੀ ਉਹ ਮੋਖ ਦੇ ਵੇਖੀ ਉੱਥੇ ਖੜੇ ਨੇ ਗੇਟ ਤੇ ਖੜੇ ਸੀ ਗੇਟ ਤੇ ਖੜੇ ਹਾਂਜੀ ਤੇ ਹੁਣ ਲੱਭਣ ਦੀ ਕੋਸ਼ਿਸ਼ ਕਰ ਰਹੇ ਹੋ ਦੇਖੋ ਜੀ ਹੁਣ ਗੋਤਾ ਕੋ ਟੀਮ ਆਏਗੀ ਉਹ ਉਹੀ ਇਸ ਟਾਈਮ ਆਪਣਾ ਤਲਾਸ਼ ਕਰ ਸਕਦੀ ਜੀ ਕੀ ਕੀ ਨੈਕਸਟ ਕੋਈ ਕਾਰਵਾਈ ਕੀਤੀ ਹੈਗੀ ਕਾਰਵਾਈ ਹੋਏਗੀ ਜੀ ਜਦੋਂ ਆਪਣਾ ਰੈਡ ਬੋਡੀ ਮਿਲੇਗੀ ਉਸ ਵਾਰ ਕਾਰਵਾਈ ਜੋ ਵੀ ਬਣਦੀ ਕਰਾਂਗੇ ਠੀਕ ਹਾਂਜੀ